ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਲੱਗੇ ਹਾਂ ਬ੍ਰੈਡ ਪੀਜ਼ਾ ਬਣਾਉਣ। ਆਹ ਆਪਾਂ ਬ੍ਰੈਡ ਲੈ ਲਿਆ, ਆਪਾਂ ਨੂੰ ਬਰਾਊਨ ਬ੍ਰੈਡ ਨਹੀਂ ਮਿਲੇ ਸੀ ਤੇ ਆਪਾਂ ਵਾਈਟ ਬ੍ਰੈਡ ਲੈ ਲਏ। ਤੇ ਇਹਦੇ ਵਿੱਚ ਆਪਾਂ ਪਿਆਜ਼, ਟਮਾਟਰ, ਸ਼ਿਮਲਾ ਮਿਰਚ ਥੋੜ੍ਹੀ ਜਿਹੀ ਸੀ ਇਹ ਕਟਿੰਗ ਕਰ ਲਈ, ਤੇ ਆਹ ਫਰੋਜ਼ਨ ਕੌਰਨ, ਆਪਣੇ ਸਵੀਟ ਕੌਰਨ ਜਿਹੜੇ ਹੁੰਦੇ ਆ, ਤੇ ਆਹ ਆਪਾਂ ਦੋ ਪਾਊਚ ਲਏ, ਇੱਕ ਚਿੱਲੀ ਫਲੇਕਸ, ਇੱਕ ਔਰਗੈਨੋ ਫਲੇਕਸ, ਤੇ ਆਹ ਆਪਣਾ ਹੈਗਾ ਜੀ ਚੀਜ਼, ਤੇ ਆਹ ਆਪਣਾ ਹੈਗਾ ਨੂਣ ਤੇ ਕਾਲਾ ਨਮਕ ਤੇ ਮਿਰਚ। ਇਹਨਾਂ ਨੂੰ ਆਪਾਂ ਸਾਰਿਆਂ ਨੂੰ ਇਹਦੇ ਵਿੱਚ ਪਾ ਲਾਂਗੇ, ਮਿਕਸ ਕਰ ਲਾਂਗੇ। ਤੇ ਆਹ ਆਪਾਂ ਸੌਸ ਆ ਜਿਹੜੀ ਆਪਣੇ ਕੋਲੇ ਦੂਸਰੀ ਹੈ ਨਹੀਂ ਸੀਗੀ, ਤੇ ਇਹ ਵਾਲੀ ਯੂਜ਼ ਕਰਾਂਗੇ ਆਪਾਂ, ਜਿਹੜੀ ਆਮ ਸੌਸ ਹੁੰਦੀ ਹੈ, ਟੋਮੈਟੋ ਸੌਸ। ਤੇ ਇਹਨਾਂ ਦੇ ਵਿੱਚ ਨਾ ਆਪਾਂ ਪਹਿਲਾਂ ਆ ਸਾਰੀਆਂ ਚੀਜ਼ ਨੂਣ ਮਿਰਚ ਪਾ ਲੈਂਦੇ ਹਾਂ। ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਆਪਾਂ ਇਹਨਾਂ ਨੂੰ ਬ੍ਰੈਡ ਦੇ ਉੱਪਰ ਲਾਵਾਂਗੇ। ਆਪਾਂ ਇਹਦੇ ਵਿੱਚ ਮਸਾਲੇ ਚੰਗੀ ਤਰ੍ਹਾਂ ਮਿਕਸ ਕਰ ਲਏ। ਤੁਸੀਂ ਚਾਟ ਮਸਾਲਾ ਵੀ ਪਾ ਸਕਦੇ ਹੋ, ਕੁਛ ਮਰਜ਼ੀ ਆਪਣੀ ਮਰਜ਼ੀ ਮੁਤਾਬਕ ਐਡ ਕਰ ਸਕਦੇ ਹੋ, ਪਰ ਆਪਾਂ ਇੰਨੇ ਮਸਾਲੇ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ। ਤੇ ਆਪਾਂ ਹੁਣ ਬ੍ਰੈਡ ਲੈ ਲਏ। ਇਹਦੇ ਉੱਪਰ ਉੱਪਰ ਆਪਾਂ ਇਸ ਤਰ੍ਹਾਂ ਸੌਸ ਪਾ ਦਾਂਗੇ। ਜਿੰਨੀ ਜਿੰਨੀ ਤੁਹਾਨੂੰ ਲੋੜ ਆ ਤੁਸੀਂ ਪਾ ਸਕਦੇ ਹੋ। ਹੁਣ ਇਹਨੂੰ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਦਾਂਗੇ। ਪੀਜ਼ਾ ਸੌਸ ਵੀ ਪਾ ਸਕਦੇ ਹੋ, ਪਰ ਆਪਣੇ ਕੋਲ ਹੈ ਨਹੀਂ ਸੀ ਪੀਜ਼ਾ ਸੌਸ ਜੀ, ਜਿਹੜੀ ਘਰ ਦੇ ਵਿੱਚ ਸੀ ਆਪਾਂ ਉਹੀ ਵਰਤ ਲੈਂਦੇ ਹਾਂ। ਚਿਲੀ ਫਲੈਕਸ ਵੀ ਇੱਕ ਦਿਨ ਆਪਾਂ ਘਰੇ ਬਣਾ ਕੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਲਾਲ ਮਿਰਚਾਂ ਦੀ ਬਣ ਜਾਂਦੇ ਆ ਸੁੱਕੀਆਂ ਦੇ। ਆਹ ਆਪਾਂ ਸਾਰਿਆਂ ਦੇ ਉੱਤੇ ਸੌਸ ਲਾ ਲਈ। ਹੁਣ ਆਪਾਂ ਪਾਵਾਂਗੇ ਸਾਰਿਆਂ ਦੇ ਉੱਪਰ ਚੀਜ਼ ਇਸ ਤਰ੍ਹਾਂ। ਇਹ ਆਪਾਂ ਨਾ ਕੱਦੂਕਸ ਕਰ ਲਿਆ ਸੀ। ਤੁਸੀਂ ਜਿੰਨੀ ਤੁਹਾਡੀ ਮਰਜ਼ੀ ਆ ਉਨਾ ਹੀ ਪਾ ਸਕਦੇ ਹੋ।
ਹੁਣ ਆਪਾਂ ਪਾਵਾਂਗੇ ਜਿਹੜਾ ਸਮਾਨ ਆਪਣਾ ਮਿਕਸ ਕੀਤਾ ਹੋਇਆ ਸੀ ਉਹ। ਘਰ ਦੇ ਵਿੱਚ ਜੀ ਇਸ ਤਰ੍ਹਾਂ ਤੁਸੀਂ ਬ੍ਰੈਡ ਪੀਜ਼ਾ ਬਣਾਓ, ਬੱਚਿਆਂ ਨੂੰ ਖਵਾਓ, ਆਪ ਖਾਓ, ਕਿਉਂਕਿ ਘਰ ਦੇ ਵਿੱਚ ਬਣੀਆਂ ਹੋਈਆਂ ਚੀਜ਼ਾਂ ਹੈਲਦੀ ਹੁੰਦੀਆਂ। ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਸੈੱਟ ਕਰ ਦਾਂਗੇ। ਆਪਣੇ ਕੋਲ ਓਵਨ ਵਗੈਰਾ ਕੁਛ ਨਹੀਂ ਜੀ, ਆਪਾਂ ਤਵੇ ਦੇ ਉੱਤੇ ਬਣਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਹੁਣ ਆਪਾਂ ਥੋੜ੍ਹਾ ਥੋੜ੍ਹਾ ਚੀਜ਼ ਹੋਰ ਪਾ ਦਾਂਗੇ ਇਹਦੇ ਉੱਤੇ ਇਸ ਤਰ੍ਹਾਂ। ਹੁਣ ਆਪਾਂ ਚੱਲਦੇ ਹਾਂ ਜੀ ਕਿਚਨ 'ਚ ਤੇ ਇਹਨਾਂ ਨੂੰ ਕਰਦੇ ਹਾਂ ਆਪਾਂ ਸੇਕਦੇ ਹਾਂ ਇਹਨਾਂ ਨੂੰ ਤੇ ਬਣਾਉਣੇ ਆ, ਫਿਰ ਤੁਹਾਨੂੰ ਦਿਖਾਉਣੇ ਆ। ਹੁਣ ਆਪਾਂ ਗੈਸ ਤੇ ਤਵਾ ਰੱਖ ਲਿਆ ਤੇ ਥੋੜ੍ਹਾ ਜਿਹਾ ਇਹਦੇ ਉੱਪਰ ਪਾ ਦਾਂਗੇ ਘਿਓ ਇਸ ਤਰ੍ਹਾਂ। ਤੇ ਹੁਣ ਆਪਾਂ ਜਿਹੜੇ ਬ੍ਰੈਡ ਆਪਣੇ ਇਹਦੇ ਉੱਪਰ ਰੱਖ ਦਾਂਗੇ, ਜਿੰਨੇ ਟਿਕਣਗੇ ਤਿੰਨ ਦੋ ਉਨੇ ਰੱਖ ਦਾਂਗੇ। ਹੁਣ ਗੈਸ ਕਰ ਦਾਂਗੇ ਆਪਾਂ ਘੱਟ ਬਿਲਕੁਲ, ਇਹਨੂੰ ਉੱਪਰੋਂ ਢੱਕ ਦਾਂਗੇ। ਇਸ ਤਰ੍ਹਾਂ ਨਾ ਆਪਾਂ ਇਸ ਤਰ੍ਹਾਂ ਥਾਲੀ ਮੂਧੀ ਮਾਰ ਦਾਂਗੇ। ਆਪਣੇ ਕੋਲ ਢੱਕਣ ਵਗੈਰਾ ਹੈ ਨਹੀਂ ਕੁਛ ਇਹਦੇ ਉੱਪਰ ਦੇਣ ਨਾਪ ਦਾ, ਇਸ ਤਰ੍ਹਾਂ। ਤੇ ਇਹਦੇ ਨਾਲ ਭਾਫ ਨਾਲ ਪੱਕ ਜਾਣਗੇ, ਫਿਰ ਤੁਹਾਨੂੰ ਦਿਖਾਉਣੇ ਆ। ਘੱਟ ਗੈਸ ਤੇ ਪੱਕੀ ਜਾਣਗੇ। ਹੁਣ ਆਪਾਂ ਤੁਹਾਨੂੰ ਨਾ ਪਲੇਟ ਚੱਕ ਕੇ, ਢੱਕਣ ਚੱਕ ਕੇ ਦਿਖਾਉਣੇ ਆ। ਆਹ ਦੇਖੋ ਜੀ, ਬ੍ਰੈਡ ਪੀਜ਼ਾ ਆਪਣਾ ਬਣ ਕੇ ਤਿਆਰ ਆ। ਇਹਨੂੰ ਆਪਾਂ ਹੁਣ ਪਲੇਟ ਦੇ ਵਿੱਚ ਕੱਢ ਲਾਂਗੇ। ਆਹ ਦੇਖ ਸਕਦੇ ਹੋ ਜੀ ਤੁਸੀਂ, ਇਸ ਤਰ੍ਹਾਂ ਦਾ ਆਪਣਾ ਬ੍ਰੈਡ ਪੀਜ਼ਾ ਬਣ ਕੇ ਤਿਆਰ ਆ। ਇਹਦੇ ਉੱਤੇ ਕੁਛ ਮਰਜ਼ੀ ਸੌਸ ਪਾ ਕੇ, ਚਿੱਲੀ ਫਲੇਕਸ ਵਗੈਰਾ ਪਾ ਕੇ ਖਾ ਸਕਦੇ ਹੋ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੇਰੀ ਰੈਸਪੀ ਕਿੱਦਾਂ ਦੀ ਲੱਗੀ ਤੁਹਾਨੂੰ ਜ਼ਰੂਰ ਦੱਸਣਾ।